ਚਾਹੋਗੇ ਜੀ?
ਸਾਡੇ ਸਕੂਲ 'ਚ ਦੋ ਫੰਕਸ਼ਨ ਹੁੰਦੇ ਨੇ, ਇੱਕ ਬੜੀ ਕਲਾਸਿਸ ਦਾ ਛੇਵੀਂ ਜਮਾਤ ਤੋਂ ਉੱਪਰ ਤੇ ਇਹ ਪੰਜਵੀਂ ਜਮਾਤ ਤੱਕ। ਦਾ ਰੀਜ਼ਨ ਇਹ ਹੈ ਕਿ ਸਾਡੇ ਕੋਲ ਰਸ਼ ਇੰਨਾ ਹੋ ਜਾਂਦਾ ਕਿ ਮਾਂ ਬਾਪ ਨੇ ਵੀ ਆਉਣਾ। ਦੂਜੀ ਗੱਲ ਇਹ ਹੈ, ਜੇ ਸਾਡੇ ਕੋਲ ਹੁਣ ਛੋਟੀ ਕਲਾਸਿਸ 'ਚ 500 ਬੱਚਾ ਹੈ, ਤਾਂ 450 ਬੱਚਿਆਂ ਨੇ ਹਿੱਸਾ ਲੈਣਾ। ਅਸੀਂ ਹਰ ਬੱਚੇ ਨੂੰ ਮੌਕਾ ਦਿੰਦੇ ਹਾਂ ਸਟੇਜ 'ਤੇ ਆਉਣ ਦਾ, ਚਾਹੇ ਗੇਮਸ ਹੋਣ, ਚਾਹੇ ਖੇਡਾਂ ਹੋਣ, ਤੇ ਨਾਲ ਸਪੀਚ ਵਾਲਾ ਹੋਵੇ, ਡਾਂਸ, ਨੱਚਣਾ ਟੱਪਣਾ, ਹਰ ਬੱਚੇ ਨੂੰ ਆਉਣਾ ਚਾਹੀਦਾ। ਇਹ ਨਹੀਂ ਕਿ ਜਿਹੜੇ ਲੀਡਿੰਗ ਬੱਚੇ ਹੈ, ਜਿਹੜੇ ਅੱਛੇ ਬੱਚੇ ਹੈ, ਉਹਨਾਂ ਨੇ ਤਾਂ ਜਗ੍ਹਾ ਆਪਣੀ ਆਪੇ ਬਣਾ ਲੈਣੀ ਹੈ।
ਅੱਜ ਚੀਫ ਗੈਸਟ ਆਏ ਨੇ ਨਿਰਮਲ ਰਿਸ਼ੀ ਜੀ, ਪਦਮ ਸ਼੍ਰੀ ਅਵਾਰਡ ਵੀ ਉਹਨਾਂ ਨੂੰ ਜਿਹੜਾ ਮਿਲਿਆ ਹੈ ਜੀ, ਕਿੱਦਾਂ ਦੇਖਦੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਮੇਰੀ ਸਿਸਟਰ ਹੈ, ਮੈਨੂੰ ਜਿਹੜਾ ਜਦੋਂ ਮੈਂ ਨਾਲ ਪੜ੍ਹਦਾ ਸੀ, ਮੈਨੂੰ ਨਹੀਂ ਚੰਗਾ ਲੱਗਦਾ ਸੀ ਵੀ ਇਹ ਸਟੇਜ 'ਤੇ ਆਵੇ, ਤੁਹਾਨੂੰ ਸੱਚੀ ਗੱਲ ਦੱਸਾਂ। ਲੇਕਿਨ ਉਸ ਤੋਂ ਬਾਅਦ ਮੇਰੇ ਔਰ ਇਹਦੇ 'ਚ ਇੱਕ ਚੀਜ਼ ਕਾਮਨ ਹੈ, ਅਸੀਂ ਦੋਨੋਂ ਜ਼ਿੱਦੀ ਹਾਂ ਔਰ ਦੋਨਾਂ ਨੂੰ ਜਨੂੰਨ ਹੈ। ਉੱਧਰ ਮੈਂ ਐਗਰੀਕਲਚਰ ਡਿਪਾਰਟਮੈਂਟ ਛੱਡ ਕੇ ਇੱਧਰ ਆਇਆ, ਕੋਈ ਨਹੀਂ ਉਹਨਾਂ ਦਿਨਾਂ 'ਚ ਆਇਆ ਸੀ।
ਹਾਂ।
ਤੇ
ਹਾਂਜੀ, ਹਾਂਜੀ।
ਹਾਂਜੀ, ਤੇ ਇਹਨੇ ਆਪਣੇ ਡਰਾਮੇ ਨਹੀਂ ਛੱਡੇ।
ਹਾਂਜੀ।
ਇਹਨੇ ਆਪਣੇ ਡਰਾਮੇ ਨਹੀਂ ਛੱਡੇ।
ਹਾਂਜੀ।
ਇਸ ਕਰਕੇ, ਲੇਕਿਨ ਇਹ ਆਪਣੇ ਫੀਲਡ 'ਚ ਹੈ, ਮੈਂ ਹੁਣ ਆਪਣੇ ਫੀਲਡ 'ਚ ਸਾਨੂੰ ਦੋਨਾਂ ਨੂੰ ਲੋਕਾਂ ਨੇ ਬਹੁਤ
ਬੱਚਿਆਂ ਨੇ ਜਿਹੜਾ ਵਧੀਆ ਪਰਫਾਰਮੈਂਸ ਕੀਤੀ ਹੈ ਜੀ, ਬੱਚਿਆਂ ਨੇ ਆਪਣੇ ਕਲਚਰ ਦੇ ਬਾਰੇ ਜਿਹੜੇ ਗੀਤ ਗਾਏ ਨੇ ਜੀ, ਗਿੱਧਾ ਪਾਇਆ, ਭੰਗੜਾ ਪਾਇਆ ਜੀ, ਕੀ ਕਹਿਣਾ ਚਾਹੁੰਦੇ ਹੋ?
ਉਹ ਜਿੱਦਾਂ ਇਹ ਕਹਿੰਦੇ ਨੇ ਨਾ, ਸਾਡੇ ਉਰੇ ਚੰਗੇ ਮਾੜੇ ਵਾਲੀ ਤਾਂ ਗੱਲ ਨਹੀਂ। ਅਸੀਂ ਤਾਂ ਕਹਿੰਦੇ ਨੇ ਰੱਬ ਦਾ ਗਿੱਧਾ ਪੁੱਠਾ ਜਾਂ ਸਿੱਧਾ, ਅਸੀਂ ਤਾਂ ਪਾ ਲੈਣਾ। ਉਸ ਹਿਸਾਬ ਨਾਲ ਹਰ ਬੱਚੇ ਨੂੰ ਅਸੀਂ ਮੌਕਾ ਦੇਣਾ ਹੈ। ਹਾਂਜੀ, ਜਿਹੜਾ ਇਹ ਨਹੀਂ ਮੇਰਾ ਬੱਚਾ ਅੱਗੇ ਖੜ੍ਹਾ ਹੋਵੇ, ਮੇਰਾ ਬੱਚਾ ਪਿੱਛੇ ਖੜ੍ਹਾ ਹੋਵੇ, ਤੁਹਾਨੂੰ ਪਤਾ ਹੀ ਹੈ ਸਕੂਲ। ਬਾਕੀ ਦੂਜੇ ਪਾਸੇ ਤੁਹਾਨੂੰ ਪਤਾ ਹੈ ਪਿਛਲੇ 8 ਸਾਲਾਂ 'ਚ 5-6 ਸਾਲ ਟੌਪਰ ਸਾਡੇ ਆਏ ਨੇ। ਤਾਂ ਮਨ ਤਾਂ ਇਹ ਹੈ ਬੱਚਾ ਨੱਚੇ, ਟੱਪੇ, ਖੇਡੇ, ਪੜ੍ਹਾਈ 'ਚ ਹੋਵੇ, ਹਰ ਪਾਸੇ ਹੋਣਾ ਚਾਹੀਦਾ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਸੰਦੇਸ਼ ਇਹੀ ਹੈ ਕਿ ਆਪਣਾ ਸਕੂਲ ਨੂੰ ਇੰਜੋਏ ਕਰੋ, ਆਪਣਾ ਟਾਈਮ ਪਰ ਕੰਮ ਕਰੋ, ਮਾਂ ਬਾਪ ਦੀ ਇੱਜ਼ਤ ਕਰੋ, ਟੀਚਰ ਦੀ ਇੱਜ਼ਤ ਕਰੋ। ਸਾਡੀ ਮੈਨੇਜਮੈਂਟ 'ਚ ਇੰਨੇ ਪੜ੍ਹੇ ਲਿਖੇ ਬੰਦੇ ਨੇ, ਉਹ ਬੈਠੇ ਨੇ, ਉਹ ਵੀ ਐਮ ਐਡ ਨੇ, ਮੈਂਬਰ ਨੇ, ਇਹ ਸਾਰੇ ਐਜੂਕੇਟਡ ਬੰਦੇ ਨੇ।
ਉਪਲਬਧੀਆਂ
IPS ਸਕੂਲ ਦੀਆਂ ਪਿਛਲੇ ਇੱਕ ਸਾਲ ਦੀਆਂ ਉਪਲਬਧੀਆਂ ਕੀ ਰਹੀਆਂ?
ਪਿਛਲੇ ਸਾਲ ਦੀ ਜੀ ਪੜ੍ਹਾਈ 'ਚ ਤਾਂ ਆਪਣੇ ਬੱਚੇ 10th 'ਚ ਵੀ ਤੇ 12th 'ਚ ਵੀ ਟੌਪਰ, ਤੇ ਦੂਜਾ ਖੇਡਾਂ 'ਚ ਸਾਡੀ ਲੜਕੀ ਹੁਣ ਇੰਡੀਆ ਨੂੰ ਰੈਪਰੈਜ਼ੈਂਟ ਕਰੂਗੀ ਵੇਟ ਲਿਫਟਿੰਗ 'ਚ, ਦੂਜੀ ਨੈਸ਼ਨਲ ਕਰਕੇ ਆਈ ਹੈ। ਇੱਕ ਲੜਕੀ ਸਾਡੀ ਹੁਣ ਕ੍ਰਿਕਟ 'ਚ ਸਿਲੈਕਟ ਹੋਈ ਹੈ। ਤੇ ਹਰ ਇੱਕ ਫੀਲਡ ਸਾਡਾ ਠੀਕ ਠਾਕ। ਆਹ ਸਾਲ ਸਾਡਾ ਪਹਿਲਾਂ ਨਾਲੋਂ ਵੀ ਵਧੀਆ ਹੋਊਗਾ, ਉਸ ਤੋਂ ਅੱਗੇ ਅਸੀਂ ਹੋਰ ਵੀ ਜਾਵਾਂਗੇ। सितारों के आगे जहाँ और भी है।
ਹਾਂ, ਮੈਂ।